ਹਾਂਜੀ ਦੋਸਤੋ ਅੱਜ ਆਪਾਂ ਤੁਹਾਨੂੰ ਇਹ ਕਲੀਆਂ ਵਾਲੀ ਲੈਸ ਲੈਸ ਕਿਸੇ ਤਰ੍ਹਾਂ ਦੀ ਵੀ ਹੋਵੇ ਪੈਣੀ ਇਸੇ ਤਰ੍ਹਾਂ ਆਈਆਂ ਤੇ ਆਪਾਂ ਤੁਹਾਨੂੰ ਲੰਬੀਆਂ ਕਲੀਆਂ ਚ ਪਾ ਕੇ ਦਿਖਾਉਣੀ ਆ ਆਪਾਂ ਨਿਸ਼ਾਨਦਾਰੀ ਹੋਏ ਨੇ ਤੇ ਨਿਸ਼ਾਨਦਾਰ ਕੇ ਵੀ ਆਪਾਂ ਉਹਨਾਂ ਦੀ ਬਣਾਲੀ ਸੀਗੀ ਵਿੱਚ ਇੱਕ ਤਰੀਜ਼ ਤਰੀਜ਼ ਬਣਾ ਕੇ ਇਧਰ ਉਧਰ ਨਿਸ਼ਾਨ ਲਾ ਕੇ ਇਹਨੂੰ ਆਪਾਂ ਇਹ ਇਹ ਕੱਟ ਕੇ ਵੀ ਲਾ ਸਕਦੇ ਆ ਤੇ ਇਦਾਂ ਬਿਨਾਂ ਕੱਟੇ ਵੀ ਲਾ ਸਕਦੇ ਆ ਅਗਰ ਜੇ ਤੁਸੀਂ ਇਥੋਂ ਪ੍ਰਿਸੇਜ ਕੱਟ ਬਣਾਉਣਾ ਨਾ ਫਿਰ ਤੁਸੀਂ ਮੋਡਿਆਂ ਦੀ ਕੱਟ ਪਾ ਲੈਣੀਆਂ ਜੀ ਮੋਡਿਆਂ ਤੱਕ ਉੱਪਰ ਤੱਕ ਤੀਰੇ ਤੱਕ ਰਹਿ ਜਾਣੀਆਂ ਨੇ ਫਿਰ ਤੁਸੀਂ ਬਾਅਦ ਚ ਪਾ ਦਿਓ ਜੇ ਤੁਹ ਪਰਸੇ ਜਿਹਾ ਕੱਟ ਬਣਾਉਣੀ ਹੈ ਤਾਂ ਫਲੇਅਰ ਤੁਸੀਂ ਪਾ ਸਕਦੇ ਹੋ ਘਾਟ ਮੁੰਡਿਆਂ ਦੇ ਪਹਿਲਾਂ ਗਲਾ ਬਾਅਦ ਚ ਅਟੈਚ ਕਰ ਦੀ ਇਹਦੀ ਆਪਾਂ ਕਮੀਜ਼ ਦੀ ਕਟਿੰਗ ਵੀ ਦਿਖਾਵਾਂਗੇ ਉਹ ਵੀਡੀਓ ਅਲੱਗ ਬਣਾਵਾ ਦਾਂਗੇ ਆਹ ਵਾਲੀ ਹੈ ਜਿਹੜੀ ਵੀਡੀਓ ਆਪਾਂ ਕਰਨਾ ਹੈ ਲਓ ਜੀ ਹੁਣ ਆਹ ਵਾਲੇ ਆਪਾਂ ਜਿਹੜਾ ਕਿਰੇ ਇਨਸਾਨ ਰੈਸ ਨਾ ਬਣਾਇਆ ਹੋਇਆ ਇਹਦੇ ਉੱਤੇ ਉੱਤੇ ਆਪਾਂ ਜਿਹੜੀ ਸਿੱਧੀ ਹੋਈ ਇਹ ਬਿਨਾਂ ਕੱਟੇ ਤੋਂ ਘੁੰਮਾ ਕਰਕੇ ਲਾਵਾਂਗੇ ਲੈਸ ਆਪਾਂ ਪਹਿਲਾਂ ਬਿਲਕੁਲ ਸਿੱਧੀ ਧਰ ਕੇ ਐਸਟ੍ਰਾਸ ਲਈ ਲਾਉਣੀ ਹੈ ਜੀ ਬਿਲਕੁਲ ਬਚਾ ਲਈ ਬਚਾ ਲਈ ਆਪਾਂ ਲਾ ਲੈਣੇ ਤਾਂ ਕਿ ਕੋਈ ਗੱਲ ਨਹੀਂ ਜੀ ਤਾਂਕਾ ਤੁਸੀਂ ਟੂਟ ਦੇ ਨਾਲ ਦਾ ਵੀ ਲਾ ਸਕਦੇ ਹੋ ਲੈਸ ਦੇ ਨਾਲ ਦਾ ਵੀ ਲਾ ਸਕਦੇ ਹੋ ਵਿਚੀ ਆ ਜਾਏ ਇਹ ਆਪਾਂ ਉੱਪਰ ਤੋਂ نیچے ਵੱਲ ਨੂੰ ਲਿਜਾਣੇ ਪਏ ਠੀਕ ਹੈ ਜੀ ਇਸੇ ਤਰ੍ਹਾਂ ਹੀ ਆਪਾਂ ਜਿਹੜੀ ਇਹ ਸਿੱਧੀ ਲੈਣ ਪਹਿਲਾਂ ਲਾ ਲੈਂਦੇ ਕੱਢ ਰੁਟ ਗਿਆ ਪੱਕਾ ਭਰ ਗਿਆ ਝੜ ਗਿਆ ਸੀ ਇਹ ਪੰਗਰ ਹੁੰਦਾ ਜਿਹਾ ਪੱਖਾ ਥੋੜਾ ਜਿਹਾ ਚਲਾ ਲੀਏ ਤੇ ਫਿਰ ਜਿਹੜਾ ਧਾਗਾ ਮਸ਼ੀਨ ਤੋੜ ਦੇਣੀ ਹੈ ਤਾਂ ਜਿਸ ਤਰ੍ਹਾਂ ਆਪਾਂ ਇੱਕ ਸਾਈਡ ਤੇ ਲਾ ਲਈਏ ਵਿਚਾਲੇ ਜਮਾ ਸਰਾਈ ਲਾਉਣੀ ਹੈ ਤੁਸੀਂ ਇਹਦੀ ਜਿਹੜੀ ਇਸ ਤਰ੍ਹਾਂ ਦੀ ਹੁੰਦੀ ਹੈ ਨਾ ਨੈਸ ਇਹਦੇ ਵਿਚਾਲੇ ਇਸ ਤਰ੍ਹਾਂ ਉੱਪਰ ਧਰ ਕੇ ਤੁਸੀਂ ਸਲਾਈ ਲਾ ਲੈਣੀ ਹੈ ਇਨੂੰ ਆਪ ਕੋ ਮਕਰਦਾਂਗੇ ਇਸੇ ਤਰ੍ਹਾਂ ਹੀ ਆਪਾਂ ਜਿਹੜੀ ਹੈ ਦੂਸਰੇ ਪਾਸੇ ਲਾ ਲੈਣੀ ਹੈ ਤਾਂ ਕੰਮ ਅਗਰ ਆਪਾਂ ਬਾਅਦ ਚ ਪਾਵਾਂਗੇ ਪ੍ਰੈਸ ਦੇ ਨਾਲ ਤੁਸੀਂ ਭਾਣ ਬਣਾਓਗੇ ਤਾਂ ਦੀ ਨਾ ਇਹ ਕਾਲੀ ਬਿਲਕੁਲ ਸਿੱਧੀ ਲੱਗੂਗੀ ਇਕੜੇ ਨਾ ਵਾਲਾ ਕਮੀਜ਼ ਬੋਲ ਦਿੰਦੇ ਹਨ ਤੇ ਬਿਲਕੁਲ ਸਿੱਧੀ ਲੱਗੂਗੀ ਤੁਸੀਂ ਪ੍ਰੈਸ ਨਾਲ ਭਾਣ ਬਣਾ ਲਿਓ ਜਿਸ ਤਰ੍ਹਾਂ ਆਮੇ ਬਣਾ ਲੈਂਦੇ ਐਸ ਟ੍ਰਿਬਾਸੇ ਨੂੰ ਬਿਲਕੁਲ ਭਾਣ ਦੇ ਤੇ ਰੱਖਿਆ ਆਪਾਂ ਸਿੱਧਾ ਸਿੱਧਾ सिद्धि सिलाई ला लिया दो पास इस तरह इस टक्कर को आप सारी भाण बना ली पैसे ਉਦੇ ਪ੍ਰੋਪਰਟਾ ਤੇ ਅਰੇੜੀ ਕਲੀਆਂ ਦੇ ਵਿੱਚ ਲੈਸ ਲਾ ਲੀਏ ਅਸਤਰ ਆ ਦੇਖੋ ਜੀ ਆਪਾਂ ਦੰਨੇ ਪਾਸੇ ਇਸ ਤਰ੍ਹਾਂ ਲੈਸ ਲਗਾ ਲੀਏ ਹਾਬਲੀ ਦੀ ਹਾਬਲੀ ਹੁਣ ਇਹਨਾਂ ਆਪਾਂ ਇਹਨਾਂ ਨੂੰ ਆਪਾਂ ਕਿੱਧਰ ਨੂੰ ਮੋੜਨਾ ਹੈ ਇਹ ਕੋ ਮੋਹ ਜੇਗੀ ਇਹ ਇਹ ਕਲੀਆਂ ਤੁਸੀਂ ਚਾਹੇ ਅੰਦਰ ਨੂੰ ਮੋੜਨੀਆਂ ਨੇ ਤਾਂ ਇੱਧਰ ਨੂੰ ਮੋੜ ਲਓ ਜੇ ਅੰਦਰ ਨੂੰ ਮੋੜਨੀਆਂ ਨੇ ਤੇ ਇਸ ਤਰ੍ਹਾਂ ਲੈ ਇਸ ਨੂੰ ਫੜ ਕੇ ਇੱਧਰ ਨੂੰ ਮੋੜ ਦੇ ਜੇ ਬਾਹਰ ਨੂੰ ਮੋੜਨੀਆਂ ਨੇ ਤੇ ਇਸ ਤਰ੍ਹਾਂ ਬਾਹਰ ਨੂੰ ਕਿਉਂਕਿ ਇਹ ਬਾਹਰ ਨੂੰ ਹੀ ਸੋਹਣੀਆਂ ਲੱਗੀਆਂ ਆਪਾਂ ਬਾਹਰ ਨੂੰ ਮੋੜਾਂਗੇ ਇੱਕੋ ਹੀ ਸਲਾਈ ਲੱਗਣੀ ਆ ਕੋਈ ਜਿਹੜਾ ਆਪਾਂ 1.5 ਇੰਚ ਦਾ ਮਾਰਜਿਨ ਹਣਾ ਰੱਖ ਲਿਆ ਉਹ ਵੀ ਫालतू ਹੀ ਹੋ ਜਾਣਾ ਬਸ 0.5 ਇੰਚ ਦਾ ਜਿਹੜਾ ਇਸ ਤਰ੍ਹਾਂ ਆਪਾਂ ਮੋੜ ਦਾਂਗੇ 0.5 ਇੰਚ ਦਾ ਮਾਰਜਿਨ ਹੀ ਬਹੁਤ ਜ਼ਿਆਦਾ ਹੈ ਇਹ ਆਪੋਂ ਪਰ ਸਲਾਈ ਦਾ ਲੇਸ ਨੂੰ ਲੈਸ ਨੂੰ 퍼ਕੀਸ ਤੋਂ ਮੋੜ ਲੈਣਾ ਉੱਪਰ ਇਹਨੂੰ ਐਸਟਰਾ ਖਿੱਚ ਕੇ ਤੇ ਆਪਦਾ ਕੱਪੜਾ ਸਾਰਾ ਸਵਾਰਾ ਕਰ ਦਿਓ ਝੜ ਦੇ ਵਿੱਚ ਇੱਕ ਲਾ ਲਓ ਐਸਟਰਾ ਫਿਰ ਪ੍ਰਿੰਟਡ ਵੀ ਲੈਸ ਰੱਤ ਤਿਆਰ ਹੋ ਜੇ ਕਲੀਆਂ ਵਾਲੀ ਲੈਸ ਇਹਨਾਂ ਨੂੰ ਇਹਨੂੰ ਕਲੀਆਂ ਦੀ ਕਮੀਜ਼ ਗਿਆ ਜਾਂਦਾ ਹੈ ਜੀਦੇ ਸਸ ਸਟਾਈਲ ਇਸ

ਇੱਕ ਕਲੀਆਂ ਕਲੀਆਂ ਜਿਹੜੀ ਆਪਾਂ ਇੱਕ ਸਾਈਡ ਵਾਲੀ ਮੋੜ ਲਈਏ ਇੱਧਰ ਨੂੰ ਇਹ ਇਸ ਪਾਸੇ ਸਿਰਫ ਇੰਨਾ ਕਪੜਾ ਆਉਂਦਾ ਹੈ 8 ਇੰਚ ਐਕਸਟਰਾ ਇਸ ਆਬਸੋਥ੍ਰੀ ਵੀ ਇੰਨੀ ਜਿਆਦਾ ਲੱਗਦੀ ਹੈ ਕਿਉਂਕਿ ਜੇ ਆਪਾਂ ਇਹਨੂੰ ਕੱਟ ਕੇ ਪਾਵਾਂਗੇ ਤਾਂ ਵੀ ਉਪਰੋਂ ਤਾਂ ਇਹ ਐਵੇਂ ਦੀ ਹੀ ਲੱਗਣੀ ਹੈ ਜਿਵੇਂ ਦੀ ਹੁਣ ਬਿਨਾਂ ਕੱਟੇ ਤੋਂ ਲੱਗਦੀ ਹੈ ਬੱਟ ਇੱਥੇ ਆਹ ਵਾਲੇ ਜਿਹੜੇ ਨੇ ਸਾਰੇ ਤਾਂ ਅੱਗੇ ਜੇ ਨਿਕਲ ਜਾਣਗੇ ਕਿਉਂਕਿ ਕਟਿੰਗ ਹੋਇਆ ਹੁੰਦਾ ਇਸੇ ਤਰੀਕੇ ਨਾਲ ਫਾਈਲ ਨੂੰ ਇਹ ਇਹਨੂੰ ਇੱਧਰਲੇ ਪਾਸੇ ਮੋੜ ਦਾਂਗੇ ਇੱਧਰਲੇ ਪਾਸੇ ਇਹ ਮੇਰੇ ਤੇ ਲਫਸੇ ਮੋੜ ਕੇ ਆਪਾਂ ਸਲਾਈ ਲਾ ਲਾਂਗੇ। ਐ ਇਸ ਤਰ੍ਹਾਂ ਬਹੁਤ ਸੌਣੇ ਲੱਗਦੇ ਆ। ਇਸ ਤਰ੍ਹਾਂ ਪਾਈਡਰ ਮੋੜ ਕੇ। ਪਰ ਨਾਲ ਨਾਲ ਆਪਾਂ ਇੱਥੇ ਸਲਾਈ ਲਾਈ ਜਾਵਾਂਗੇ। ਕੱਪੜੇ ਦੇ ਨਾਲ ਦੀ ਵੀ ਆਪਾਂ ਸੂਟ ਦੇ ਹਨਾ ਜੀ ਚੜਾ ਲਈ ਆ।

ਦੋਨਾਂ ਪਸੰਦੀਲਾ ਆ ਗਿਆ ਪਤਾ ਖਾਣੇ ਅੱਜ ਲਓ ਜੀ ਇਸ ਤਰ੍ਹਾਂ ਆਪਣੀਆਂ ਇਹ ਦੋਨੇ ਜਿਹੜੀਆਂ ਨੇ ਕਲੀਆਂ ਪੈ ਕੇ ਤਿਆਰ ਨੇ ਹੁਣ ਤੁਸੀਂ ਜਿਹੜੇ ਉੱਪਰ ਨੂੰ ਫੁੱਲ ਜਾਂਦੇ ਨੇ ਇੱਧਰ ਦੀ ਇਹ ਕਪੜਾ ਧਿਆਨ ਦੇ ਨਾਲ ਰੱਖ ਕੇ ਤੁਸੀਂ ਇਹਦੀ ਕਟਿੰਗ ਕਰ ਦੇਣੀ ਹੈ ਤੇ ਇਸ ਤਰ੍ਹਾਂ ਇਹ ਕਲੀਆਂ ਵਾਲਾ ਕਮੀਜ਼ ਫਿਰ ਬਣ ਜਾਂਦਾ ਥੋੜਾ ਪਰ ਲੰਬੀਆਂ ਕਲੀਆਂ ਜਿਹੜੀਆਂ ਨੇ ਪਾ ਲਈਆਂ ਇਦੇ ਵਿੱਚ ਵਿੱਚ ਪੈ ਰਹਿਣਗੇ ਆਪਣੇ ਜਿਹੜੇ ਪਲੇਟ ਨੇ ਪਲੇਟ ਆਪਣੇ ਵਿੱਚ ਵਿੱਚ ਪੈ ਰਹਿਣ ਦੇ ਬੋਸ ਹੋਣੇ ਠੀਕ ਹੈ ਜੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਥੈਂਕ ਯੂ ਜੀ